ਦੇਖੋ, ਇਹ ਮੈਂ ਤੁਹਾਡੇ ਰਾਹੀਂ ਮੈਂ ਥੋੜ੍ਹੇ ਦਿਨ ਪਹਿਲਾਂ ਐਮ ਐਲ ਏ ਦੇ ਬਿਆਨ ਸੁਣ ਰਿਹਾ ਸੀਗਾ ਵੀ ਸਾਡੀ ਸਰਕਾਰ ਨੇ ਇਹ ਕੰਮ ਕਰਤਾ, ਅਸੀਂ ਇਹ ਕਰਤਾ, ਉਹ ਕਰਤਾ, ਵਾਰਡ ਨੰਬਰ ਦੋ ਵਾਸਤੇ ਇਹ ਕਰਤਾ। ਵੀ ਅਗਰ ਮੈਂ ਐਮ ਐਲ ਏ ਤੋਂ ਪੁੱਛਣਾ ਚਾਹੁੰਦਾ ਵੀ ਅਗਰ ਤੁਹਾਨੂੰ ਇੰਨਾ ਹੀ ਵਿਸ਼ਵਾਸ ਸੀ, ਤੁਸੀਂ ਇੰਨਾ ਵਿਕਾਸ ਕਰਾਇਆ ਵਾਰਡ ਨੰਬਰ ਦੋ ਵਿੱਚ, ਸ਼ਹਿਰ ਵਿੱਚ, ਤਾਂ ਫਿਰ ਇਹ ਮੈਂ ਹੁਣੀ ਆਇਆ, ਮੈਨੂੰ ਸਾਰੇ ਦੱਸ ਰਹੇ ਨੇ ਵੀ ਇੱਥੇ ਜਾਲੀ ਵੋਟਾਂ ਪੈ ਰਹੀਆਂ, ਧੱਕਾ ਹੋ ਰਿਹਾ, ਅਤੇ ਵੀਡੀਓ ਵੀ ਤੁਹਾਨੂੰ ਮੈਂ ਸ਼ੇਅਰ ਕਰੀ ਆਪਣੇ ਪੇਜ 'ਤੇ। ਫਿਰ ਇਸ ਇਹ ਜਾਲੀ ਵੋਟਾਂ ਪਾਉਣ ਦੀ ਕੀ ਲੋੜ ਪੈ ਗਈ? ਇਹ ਇਹਨਾਂ ਦੀ ਘਬਰਾਹਟ ਦੀ ਨਿਸ਼ਾਨੀ ਹੈ। ਅਤੇ ਕੋਈ ਗੱਲ ਨਹੀਂ, ਅਤੇ ਅਸੀਂ ਇਹਦੇ ਇਹਨਾਂ ਦੇ ਖਿਲਾਫ ਆਪਸ ਵਿੱਚ ਵਿਚਾਰ ਕਰਕੇ ਕੋਰਟ ਵਿੱਚ ਵੀ ਜਾਵਾਂਗੇ। ਅਤੇ ਬਾਕੀ ਕੋਈ ਗੱਲ ਨਹੀਂ, ਅਗਲਾ ਟਾਈਮ ਸਾਰਿਆਂ ਨੂੰ ਪਤਾ ਕਿਹਦਾ ਆਉਣ ਵਾਲਾ। ਅਸੀਂ ਤਾਂ ਇੱਥੇ, ਮੈਂ ਤੁਹਾਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਵੀ ਅਸੀਂ ਤਾਂ ਆਪਣੇ ਇੱਥੇ ਕੈਂਡੀਡੇਟ ਖੜ੍ਹੇ ਕਰ ਲਏ, ਜਦੋਂ ਸਾਡਾ ਟਾਈਮ ਆਏਗਾ ਫਿਰ ਕੈਂਡੀਡੇਟ ਵੀ ਨਹੀਂ ਖੜ੍ਹੇ ਹੋਣੇ ਇਹਨਾਂ ਦੇ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਅਤੇ ਦੂਜੀ ਗੱਲ, ਮੈਂ ਹੋਰ ਵੀ ਐਮ ਐਲ ਏ ਦੀ ਗੱਲ ਸੁਣ ਰਿਹਾ ਸੀਗਾ ਵੀ ਜਿਹੜਾ ਵੀ ਮੈਂ ਬਿਆਨ ਦਿੱਤਾ ਸੀਗਾ ਵੀ ਜਿਹੜਾ ਇਹ ਨਲਾਸ ਦਾ ਕੱਟ ਹੈ, ਵੀ ਇਹ ਕਹਿੰਦੀ ਹੈ ਵੀ ਮੈਂ ਅਸੀਂ ਕਰਾਇਆ, ਅਤੇ ਮੈਂ ਤੁਹਾਨੂੰ ਬਹੁਤ ਜਲਦ ਉਹਦਾ ਸਬੂਤ ਵੀ ਦਿਆਂਗਾ। ਅਤੇ ਮੈਂ ਇਹ ਵੀ ਸੁਣ ਰਿਹਾ ਸੀ, ਇੱਕ ਤਾਂ ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈ ਮੇਰੀ ਭੈਣ ਨੂੰ। ਮੈਂ ਮੇਰੇ ਖਿਆਲ ਮੇਰੀ ਭੈਣ ਦਾ ਸਰੀਰ ਦੇ ਨਾਲ ਨਾਲ ਦਿਮਾਗ ਵੀ ਮੋਟਾ ਹੋ ਗਿਆ। ਅਤੇ ਮੈਂ ਤਾਂ ਇਹੀ ਗੱਲ ਕਹਿੰਦਾ ਵੀ ਇਹਨਾਂ ਤੋਂ ਪੁੱਛੋ, ਮਹਾਰਾਜਾ ਮਹਾਰਾਣੀ ਸਾਹਿਬ ਇਹ ਕਹਿ ਰਹੇ ਹੈ ਵੀ ਇਹ ਬਾਅਦ ਵਿੱਚ ਆਏ ਨੇ ਭਾਰਤੀ ਜਨਤਾ ਉਹਦੇ ਵਿੱਚ, ਭਾਰਤੀ ਜਨਤਾ ਪਾਰਟੀ ਵਿੱਚ, ਅਤੇ ਇਹਨਾਂ ਤੋਂ ਕੋਈ ਇਹਨਾਂ ਨੂੰ ਮੇਰੇ ਖਿਆਲ ਭੁੱਲ ਗਏ ਨੇ ਵੀ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਨੇ ਕਦੋਂ ਜੁਆਇਨ ਕਰੀ ਬੀਜੇਪੀ? ਮਹਾਰਾਜਾ ਤੋਂ ਬਾਹਰ ਨੇ ਮਹਾਰਾਣੀ ਸਾਹਿਬ ਜਾਂ ਆਪਣੇ ਬੇਟੀ ਤੋਂ ਬਾਹਰ ਨੇ? ਇਹਨਾਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ। ਅਤੇ ਮੈਂ ਮੇਰਾ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਤਾਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਮੇਰਾ ਦਿਲ ਵੀ ਠੀਕ ਹੈ ਅਤੇ ਮੇਰਾ ਦਿਮਾਗ ਵੀ ਠੀਕ ਹੈ। ਕੋਈ ਗੱਲ ਨਹੀਂ, ਟਾਈਮ ਆਉਣ ਦਿਓ, ਸਾਰਾ ਕੁਝ ਜਵਾਬ ਦਿਆਂਗੇ ਤੁਹਾਨੂੰ। ਅਤੇ ਬਾਰ-ਬਾਰ ਇਹ ਹਮੇਸ਼ਾ ਇੱਕੋ ਗੱਲ ਕਰਦੇ ਨੇ ਵੀ ਮੈਂ ਅਮੀਰ ਘਰ 'ਚ ਪੈਦਾ ਹੋਈ ਹਾਂ, ਮੇਰੇ ਬੱਚੇ ਸੋਨੇ ਦਾ ਚਮਚ ਲੈ ਕੇ ਪੈਦਾ ਹੋਏ ਨੇ। ਹੈਂ, ਮੈਂ ਮੰਨਦਾ ਵੀ ਅਸੀਂ ਗਰੀਬ ਘਰਾਂ 'ਚ ਪੈਦਾ ਹੋਏ ਹਾਂ। ਕਿਉਂ? ਕਿਉਂਕਿ ਗਰੀਬ ਘਰ 'ਚ ਆਪਣਾ ਕੀ ਕਹਿੰਦਾ ਪੈਦਾ ਹੋਣਾ ਗੁਨਾਹ ਹੈ, ਠੀਕ ਹੈ। ਅਤੇ ਸਾਡੇ ਸਾਰੇ ਬਜ਼ੁਰਗ ਸਾਰਿਆਂ ਨੂੰ ਪਤਾ ਵੀ ਪਾਕਿਸਤਾਨ ਤੋਂ ਆਏ ਨੇ। ਕੋਈ ਨਹੀਂ, ਅਸੀਂ ਗਰੀਬ ਘਰਾਂ 'ਚੋਂ ਪੈਦਾ ਹੋਏ ਹਾਂ, ਕੋਈ ਗੱਲ ਨਹੀਂ ਹੈਗੀ। ਅਤੇ ਬਾਕੀ ਮੈਂ ਤੁਹਾਡੇ ਰਾਹੀਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ, ਇਹਨੂੰ ਉਹਨੂੰ ਕਹਿ ਦਿਓ ਵੀ ਜਨਤਕ ਤੌਰ 'ਤੇ ਤੂੰ ਆਪਣੇ ਵੀ ਜਾਇਦਾਦ ਦੱਸਦੀ, ਆਪਣਾ ਕਾਰੋਬਾਰ ਦੱਸਦੀ, ਮੈਂ ਵੀ ਦੱਸ ਦੂੰਗਾ, ਫਿਰ ਦੇਖਾਂਗੇ ਕਿਹਦੇ ਕੋਲ ਕੀ ਹੈ। ਠੀਕ ਹੈ ਗੱਲ ਜੀ। ਬਾਕੀ ਮੈਂ ਆਪਣੀ ਭੈਣ ਨੂੰ ਕਹਿਣਾ ਚਾਹੁੰਦਾ ਵੀ ਅ, ਕੋਈ ਗੱਲ ਕਰਨੀ ਹੁੰਦੀ ਹੈ, ਤਮੀਜ਼ ਨਾਲ ਗੱਲ ਕਰੋ ਤੇ ਬਾਕੀ ਦਬਕੇ ਦੁਬਕੇ ਮਾਰ- ਮਾਰਨੇ ਕਿਸੇ ਹੋਰ ਨੂੰ ਮਾਰੀ, ਇੱਥੇ ਨਾ ਮੇਰੇ ਕੋਲ ਮਾਰ ਲਈ ਦਬਕੇ।
ਜੱਗਾ ਜੀ, ਅੱਗੇ ਅਗਲਾ ਸਟੈਪ ਤੁਹਾਡਾ ਕੀ ਰਹੇਗਾ? ਰਿਟਰਨ ਵਿੱਚ ਵੀ ਕੋਈ ਸ਼ਿਕਾਇਤ ਕਰੋਗੇ?
ਬਿਲਕੁਲ ਕਰਾਂਗੇ, ਰਿਟਰਨ 'ਚ ਵੀ ਸ਼ਿਕਾਇਤ ਕਰਾਂਗੇ। ਟਾਈਮ ਆਉਣ ਤੇ ਇਹਨਾਂ ਨੂੰ ਜਵਾਬ ਹੀ ਦੇਵਾਂਗੇ। ਤੁਹਾਡੇ ਰਾਹੀਂ ਕਹਿ ਰਿਹਾ, ਕੋਈ ਗੱਲ ਨਹੀਂ। ਮੈਂ ਤਾਂ ਕਹਿ ਰਿਹਾ ਸਾਡੇ ਤਾਂ ਪਾਰਟੀ ਦੇ ਬੰਦੇ ਖੜੇ ਹੋਏ ਆ, ਕੋਈ ਨਹੀਂ, ਸਾਡਾ ਟਾਈਮ ਆਉਣ ਦਿਓ, ਇਹਨਾਂ ਦਾ ਬੰਦਾ ਤਾਂ ਖੜਾ ਹੋਵੇ, ਫਿਰ ਦੇਖਾਂਗੇ।
ਜੱਗਾ ਜੀ, ਪਟਿਆਲਾ ਦੇ ਵਿੱਚ ਵੀ ਅਜਿਹੀ ਜਿਹੜੀ ਹਾਲਾਤ ਦੇਖੇ ਗਏ ਸੀਗੇ, ਉੱਥੇ ਵੀ ਲਗਾਤਾਰ ਬੀਜੇਪੀ ਦੇ ਵਰਕਰਾਂ ਦੇ ਨਾਲ ਕੀਤਾ ਜਾ ਰਿਹਾ, ਤੇ ਇੱਥੇ ਦੇ ਤੁਸੀਂ ਬਨੂੜ ਗਏ ਹੋਣੇ, ਉੱਥੇ ਕਿਵੇਂ ਦੇ ਜਿਹੜੀ ਸਥਿਤੀ ਹੈ?
ਮੈਂ ਤੁਹਾਨੂੰ ਉਹੀ ਗੱਲਾਂ ਕਰ ਰਿਹਾ ਵੀ ਚਲੋ ਕੱਲ ਮਾਨਯੋਗ ਹਾਈ ਕੋਰਟ ਨੇ ਅਹ, ਆਪਣਾ ਉਹ ਫੈਸਲਾ ਵੀ ਦਿੱਤਾ ਹੈ, ਕਾਫੀ ਅ, ਬਹੁਤ ਧੱਕਾ ਹੋਇਆ ਪਟਿਆਲੇ ਤੇ ਤੁਸੀਂ ਸਾਰੇ ਹੀ ਮੀਡੀਆ ਵਾਲੇ ਹੋ, ਤੁਹਾਡੇ ਮੀਡੀਆ ਹੀ ਦਿਖਾ ਰਿਹਾ ਤੇ ਮੈਂ ਵੀ ਮੀਡੀਆ ਤੇ ਦੇਖ ਰਿਹਾ ਵੀ ਚਲੋ ਕੋਈ ਗੱਲ ਨਹੀਂ, ਮੈਂ ਤਾਂ ਤੁਹਾਨੂੰ ਕਹਿ ਰਿਹਾ ਟਾਈਮ ਤਾਂ ਆਣ ਦਿਓ ਸਾਡਾ, ਇਹਨਾਂ ਨੇ ਦਿਖਣਾ ਵੀ ਨਹੀਂ, ਮੈਂ ਇੰਨੀ ਗਰੰਟੀ ਦਿੰਦਾ। ਸਾਡੇ ਬੰਦੇ ਤਾਂ ਖੜਿਆ, ਸਾਡਾ ਸ਼ੇਰ ਖੜਾ। ਮੈਂ ਤਾਂ ਅੱਜ ਤੱਕ ਇੱਕ ਇੱਕ ਵਾਰ ਵੀ ਨਹੀਂ ਆਇਆ ਇੱਥੇ। ਦੇਖੋ, ਜਿਹੜਾ ਐਮਸੀ ਦਾ ਇਲੈਕਸ਼ਨ ਹੁੰਦਾ ਨਾ, ਇਹ ਐਮਸੀ ਦਾ ਜਿਹੜਾ ਇਲੈਕਸ਼ਨ, ਕਿਉਂ ਚਾਰ ਵਾਰੀ ਮੈਂ ਤੇ ਮੇਰੀ ਵਾਈਫ ਐਮਸੀ ਰਹਿ ਚੁੱਕੇ ਆ, ਮੈਨੂੰ ਸਾਰਾ ਪਤਾ। ਦੇਖੋ, ਮੈਂ ਸਰਕਾਰਾਂ ਦੇ ਉਲਟ ਆਜ਼ਾਦ ਲੜਿਆ। ਸਰ ਇੱਕ ਪਾਸੇ ਸਰਕਾਰਾਂ ਆਉਂਦੀਆਂ ਸੀ, ਇੱਕ ਪਾਸੇ ਅਸੀਂ ਆਜ਼ਾਦ ਹੁੰਦੇ ਸੀ। ਇਹ ਜਿਹੜਾ ਇਲੈਕਸ਼ਨ ਹੈ, ਭਾਈਚਾਰੇ ਦਾ ਇਲੈਕਸ਼ਨ ਹੁੰਦਾ ਹੈ ਤੇ ਇਹ ਜਿਹੜਾ ਇਲੈਕਸ਼ਨ ਇਹ ਆਪਣਾ ਵੀ ਕੈਂਡੀਡੇਟ ਨੂੰ ਦੇਖ ਕੇ ਵੋਟਾਂ ਪੈਂਦੀਆਂ, ਠੀਕ ਹੈ, ਵੀ ਕਿਹੜਾ ਕੈਂਡੀਡੇਟ ਸਾਡਾ ਕੰਮ ਕਰ ਸਕਦਾ, ਕਿਹੜਾ ਖਰਾ ਉਤਰ ਸਕਦਾ। ਤੇ ਚਲੋ ਅਜੇ ਥੋੜਾ ਟਾਈਮ ਹੈਗਾ, ਤਿੰਨ ਚਾਰ ਘੰਟੇ ਦਾ ਹੋਰ ਟਾਈਮ ਹੈ। ਮੈਂ ਤੁਹਾਡੇ ਰਾਹੀਂ ਵਾਰਡ ਨੰਬਰ ਦੋ ਨੂੰ ਅਪੀਲ ਕਰਨਾ ਚਾਹੁੰਦਾ ਵੀ ਵੀ ਤੁਸੀਂ ਇਹ ਨਾ ਦੇਖੋ ਵੀ ਸਾਡੀ ਵੀ ਸਰਕਾਰ ਹੈ ਵੀ ਸਾਡੇ ਇਹ ਕੰਮ ਹੋ ਜਾਣਗੇ, ਚਾਰ ਇੱਟਾਂ ਲੱਗ ਜਾਣਗੀਆਂ। ਤੁਸੀਂ ਇਹ ਦੇਖੋ, ਸਾਰੇ ਕੈਂਡੀਡੇਟ ਤੁਸੀਂ ਦੇਖ ਲਓ। ਇੱਕ ਪਾਸੇ ਸਾਡਾ ਸ਼ੇਰ ਸ਼ੇਖਰ ਚੌਧਰੀ ਹੈ, ਵੀ ਇਹਨੂੰ ਇਹ ਨਹੀਂ ਵੀ ਕਿਸੇ ਐਮਐਲਏ ਕੋਲ ਜਾਣ ਦੀ ਲੋੜ ਹੈ, ਕਿਸੇ ਮੰਤਰੀ ਕੋਲ ਜਾਣ ਦੀ ਲੋੜ ਹੈ, ਇਹ ਆਪਣੇ ਆਪ ਵਿੱਚ ਹੀ ਸਕਸ਼ਮ ਹੈ। ਦੂਜੇ ਜਿਹੜੇ ਕੈਂਡੀਡੇਟ ਹੈ, ਉਹ ਪਹਿਲਾਂ ਜਾ ਕੇ ਕਿਤੇ ਕੰਮ ਕਰਾਉਣਗੇ। ਮੈਂ ਮੇਰੇ ਵਰਗਾ ਵੀ ਬੰਦਾ ਕਦੇ ਮੈਨੂੰ ਵੀ ਕੰਮ ਹੁੰਦਾ, ਮੈਂ ਵੀ ਸ਼ੇਖਰ ਚੌਧਰੀ ਵਰਗੇ ਨੂੰ, ਸ਼ੇਖਰ ਚੌਧਰੀ ਕਹਿੰਦਾ ਯਾਰ ਇਹ ਕੰਮ ਕਰਾ ਕੇ ਦੇ। ਮੈਂ ਸੂਝਵਾਨ ਵੋਟਰ ਨੇ, ਵਾਰਡ ਨੰਬਰ ਦੋ ਦੇ ਪੜ੍ਹੇ ਲਿਖੇ ਵੋਟਰ ਨੇ ਤੇ ਮੇਰੇ ਹਿਸਾਬ ਨਾਲ ਤਾਂ ਦੇਖੋ ਕੈਂਡੀਡੇਟ ਸਭ ਤੋਂ ਵਧੀਆ ਜਿਹੜਾ ਕੈਂਡੀਡੇਟ ਹੈ, ਮੈਂ ਐਜ਼ ਏ ਪਾਰਟੀ ਵੀ ਗੱਲ ਕਰ ਰਿਹਾ ਤੇ ਕੈਂਡੀਡੇਟ ਹੈ ਉਹ ਆਪਣਾ ਸ਼ੇਖਰ ਚੌਧਰੀ ਹੈ। ਬਾਕੀ ਤੁਹਾਡਾ ਜਿਹੜਾ ਵੀ ਫੈਸਲਾ ਹੋਵੇਗਾ ਸਿਰ ਮੱਥੇ ਤੇ ਹੋਏਗਾ, ਪਰ ਜਿਹੜਾ ਇਹ ਧੱਕਾ ਕਰ ਰਹੇ ਨੇ, ਮੈਨੂੰ ਕਹਿ ਰਹੇ ਨੇ ਵੀ ਦੋ ਢਾਈ ਸੌ ਵੋਟ ਹੋਣ ਤੱਕ ਤਾਂ ਜਾਲੀ ਪੈ ਗਈ ਹੈ, ਪੁਲਿਸ ਵੀ ਧੱਕਾ ਕਰ ਰਹੀ ਹੈ। ਕੋਈ ਗੱਲ ਨਹੀਂ, ਜਵਾਬ ਦੇਵਾਂਗੇ ਇਹਨਾਂ ਨੂੰ, ਬਹੁਤ ਜਲਦੀ ਜਵਾਬ ਦੇਵਾਂਗੇ। ਹੋਰ ਦੱਸੋ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।